ਉਹ ਨੱਪੀ ਨਾ ਛਦਾਈ ਆ।
ਆਹ ਆਹ ਕਲਿੱਪ ਨਾ ਪਲੇ ਕੱਟੀ ਨਾ, ਹੁਣ ਤੈਨੂੰ ਦੱਸਿਆ ਈ।
ਇਹ ਕਿਹੜਾ ਵੇਖਿਆ ਮੁੰਡੇ ਨੇ? ਆ ਜਿਹੜਾ ਆਲਾ ਜੰਮਾ ਪੱਦ ਮਾਰੀ ਜਾਂਦਾ ਰਾਹ 'ਚ ਜਾਂਦਾ ਜਾਂਦਾ।
ਇਹ ਬੰਦ ਹੋ ਗਿਆ।
ਆ ਇਹ 'ਚ ਬੂਟੇ ਲਾਉਣੇ ਆ, ਇਹ 'ਚ ਤਾਂ ਪਹਿਲਾਂ ਪਾਣੀ ਲੱਗ ਗਿਆ ਵਾ। ਹੈਂ।
ਪਾਣੀ ਨਹੀਂ ਲੱਗਿਆ, ਸਵਿਮਿੰਗ ਪੂਲ ਬਣਿਆ, ਜਿਹੜੇ ਭਰਾ ਨਹੀਂ ਨਹਾ ਸਕਦੇ ਤੇ ਛਾਲਾਂ ਮਾਰੋ ਆ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਹੋਵੋਗੇ ਤੇ ਸਵਾਗਤ ਆ ਜੀ ਅੱਜ ਦੇ ਨਵੇਂ ਦਿਨ, ਨਵੇਂ ਵਲੋਗ ਤੇ ਨਵੇਂ ਸਫ਼ਰ ਤੇ। ਤੇ ਅੱਜ ਅਸੀਂ ਜਾ ਰਹੇ ਹਾਂ ਜੀ, ਅੱਜ ਦੇ ਵਲੋਗ ਵਿੱਚ ਅਸੀਂ ਦੇਖਾਂਗੇ ਪਿੰਡ ਵਡਾਲਾ ਗ੍ਰੰਥੀਆਂ। ਕਿੰਨੇ ਦਿਨ ਹੋ ਗਏ ਆ ਪਿੰਡ ਦਾ ਵਲੋਗ ਨਹੀਂ ਬਣਾਇਆ। ਨਾਲੇ ਆਪਾਂ ਰਣਜੀਤ ਬਾਵੇ ਦਾ ਘਰ ਵੇਖਾਂਗੇ ਅੱਜ ਬਚਪਨ ਵਾਲਾ। ਤੇ ਜਸ਼ਨ ਹੁਣੀ ਅੱਗੇ ਚੱਲ ਚੁੱਕੇ ਆ, ਜਾਮਨੂੰ ਲੈਣ ਚੱਲੇ ਆ, ਅਸੀਂ ਵੀ ਚੱਲਦੇ ਜਾਮਨੂੰ ਲੈਣ। ਜਸ਼ਨ ਇੱਥੇ ਖਲੋਤਾ ਵਾ ਤੇ ਨਾਲ ਜੰਮਾ ਤੇ ਉਹ ਮਗਰ ਜਸਬੀਰ ਆਪਣੇ YouTube ਦੇ ਚੈਨਲ ਦਾ ਡਿਆ, ਉਹ ਵੀ ਕੁਝ ਪ੍ਰੋਗਰਾਮ ਕਰਨ। ਕੌਣ ਰਹਿ ਗਿਆ ਬੰਦਾ ਹੋਰ, ਕੌਣ ਆਉਣ ਵਾਲਾ? ਹੱਥ ਰਹਿ ਗਿਆ ਵਾ।
ਨਿਕਲਦਾ ਹੈ ਬਾਹਰ।
ਤੇ ਇੱਧਰ ਵੀ ਮਿੱਤਰੋ ਯੂਟਿਊਬਰ ਭਾਜੀ ਇੱਕ ਹੋਰ ਨਿਕਲ ਚੁੱਕੇ ਨੇ, ਆਓ ਹਰਸ਼ ਆਉਣ ਡਿਆ। ਤੇ ਫਿਰ ਚੱਲਦੇ ਆ ਆਪਾਂ ਜਾਮਨੂੰ ਲੈਣ ਤੇ ਸ਼ਾਮ ਨੂੰ ਤੁਹਾਨੂੰ ਵਿਖਾਵਾਂਗੇ ਰਣਜੀਤ ਬਾਵੇ ਦਾ ਘਰ ਜੋ ਬਚਪਨ ਵਾਲਾ, ਤੇ ਨਾਲ ਆਪਾਂ ਪੂਰੇ ਵਡਾਲਾ ਗ੍ਰੰਥੀਆਂ ਦਾ ਵਿਖਾਵਾਂਗੇ ਅੱਜ ਦਾ ਵਲੋਗ, ਕਿਉਂਕਿ ਆਪਣਾ ਪਿੰਡ ਇੱਕ ਪਿੰਡ ਨਹੀਂ ਵੈਸੇ ਤੇ ਸ਼ਹਿਰ ਹੀ ਇੱਕ ਹਿਸਾਬ ਦਾ ਕਹਿ ਦਈਏ ਹੋ ਗਿਆ ਵਾ, ਤੇ ਪੂਰਾ ਵਿਖਾਵਾਂਗੇ ਅੱਜ।
ਛਿੱਕ ਆ ਗਈ ਹੁਣ। ਛਿੱਕ ਆ ਗਈ, ਰੁਕ।
ਹਰਸ਼ਵੀਰ ਨੇ ਲੱਗਦਾ ਗੁੱਸਾ ਕਰ ਲਿਆ ਵਾ, ਪਰੇ ਹੋ ਗਿਆ ਵਾ, ਮਿਲਣ ਨਹੀਂ ਆਇਆ ਆਪਣੇ ਨੂੰ।
ਹਾਂਜੀ,
ਚੱਲ ਠੀਕ ਆ ਭਰਾ। ਜਾਮਨੂੰ ਲੈਣ ਤੇ ਜਾ ਰਹੇ ਆ, ਪਰ ਇੰਨਾ ਪਤਾ ਨਹੀਂ ਕਿੱਥੇ ਜਾ ਰਹੇ ਆ। ਉਹ ਜੰਮਿਆ ਜਾਣਾ ਕਿੱਧਰ ਆ?
ਆਪਾਂ ਤੁਹਾਡੀ ਬੰਬੀ ਦੇ।
ਤੁਹਾਡੀ ਬੰਬੀ ਤੇ ਚੱਲੇ, ਹੋਰ
ਬੰਬੀ ਦਾ? ਠੀਕ ਆ ਜਸ਼ਨ, ਜਾਮਨੂੰ ਲੈਣ ਚੱਲੀਏ, ਚੱਲ ਆ ਜਾ।
ਲੈਣ ਤੁਸੀਂ ਚੱਲੇ, ਮੈਂ ਖਾਣ ਚੱਲਿਆ ਵੀਰੇ।
ਚੁੱਪ ਹੋ ਜਾ, ਸੱਤਵੀਂ ਫੇਲ।
ਆ ਲਾ ਫਿਰ।
ਆਪਾਂ ਨਾਲ ਸੇਫਟੀ ਲਈ ਚੱਲੇ ਆ, ਆਪਾਂ ਪੈਰਾ ਸਾਹਿਬ ਕਮਾਂਡੋ ਦੇ ਹੋ ਗਏ ਆਏ ਆ, ਤਾਂ ਤੁਹਾਡੀ ਸੇਫਟੀ ਲਈ ਚੱਲੇ। ਤੁਸੀਂ Vlogger ਸਾਹਿਬ ਨੂੰ ਤਾਂ ਤੁਹਾਨੂੰ ਕੋਈ ਬੰਬ ਨਾ ਡਾ ਦੇ, ਇਸ ਕਰਕੇ ਆਪਾਂ ਤੁਹਾਡੀ ਸੇਫਟੀ ਲਈ ਚੱਲੇ ਆ।
Vlogger ਸਾਹਿਬ ਤੁਸੀਂ ਉੱਠ ਨਾ ਜਾਇਓ, ਤੁਹਾਨੂੰ ਫੜਨਾ ਹੈ।
ਠੀਕ ਠੀਕ। ਤੇ ਉਹ ਫਿਰ ਉੱਥੇ ਗਾਣਾ ਕੌਣ ਚੱਲਾ ਇੱਥੇ ਰਿਆਜ਼ ਕਰਨ ਡਿਆ ਸੀ।
ਗਾਣਾ ਨਹੀਂ ਗਾਉਣ ਚੱਲਾ, ਕੰਨਾਂ 'ਚ ਹੈੱਡਫੋਨ ਲਾਏ, ਅੱਗੋਂ ਸਾਰੀ ਖਬਰ ਮਿਲਦੀ ਭਰਾ ਨੂੰ ਵੀ ਕਿ ਇੱਥੇ ਬਲ- ਬਿਲਕੁਲ ਠੀਕ ਆ।
ਠੀਕ ਠੀਕ ਆ।
ਇਹ ਐਸ ਪੀ ਜੀ ਨਹੀਂ ਹੁੰਦੀ ਕਮਾਂਡੋ, ਉਹ ਚੋਂ ਰਹਿ ਕੇ ਆਇਆ, ਮੋਦੀ ਨਾਲ ਰਹਿੰਦਾ ਹੁੰਦਾ ਸੀ।
ਹਾਂਜੀ ਹਾਂਜੀ। ਆ ਇਹ ਚ ਬੂਟੇ ਲਾਉਣੇ ਆ, ਇਹ ਚ ਤਾਂ ਪਹਿਲਾਂ ਪਾਣੀ ਲੱਗ ਗਿਆ ਵਾ। ਹੈਂ।
ਪਾਣੀ ਨਹੀਂ ਲੱਗਿਆ, ਸਵਿਮਿੰਗ ਪੂਲ ਬਣਿਆ, ਜਿਹੜੇ ਭਰਾ ਨਹੀਂ ਨਹਾ ਸਕਦੇ ਤੇ ਛਾਲਾਂ ਮਾਰੋ ਆ ਕੇ।
ਵਡਾਲਾ ਗ੍ਰੰਥੀਆਂ ਪਿੰਡ ਆਪਣੇ 'ਚ ਗਰਾਊਂਡ ਵੀ ਇੱਕ ਹੈਗੀ ਆ। ਤੇ ਹੁਣ ਆਪਾਂ ਸਿੱਧਾ ਚੱਲਦੇ ਆ। ਆਹ ਪਾਣੀ ਵੇਖ ਲਓ, ਸਵੇਰੇ ਮੀਂਹ ਆਇਆ ਵਾ, ਮੀਂਹ ਦੇ ਕਾਰਨ ਤੇ ਚਿੱਕੜ ਹੀ ਪੂਰਾ ਹੋਇਆ ਪਿਆ ਵਾ ਪਿੰਡ ਆਪਣਾ। ਤੁਸੀਂ ਵੇਖ ਹੀ ਸਕਦੇ ਜੇ, ਇਹ ਪਿੰਡ ਨਹੀਂ ਇੱਕ ਹਿਸਾਬ ਦਾ ਸ਼ਹਿਰ ਹੀ ਤੁਸੀਂ ਲਾ ਲਓ। ਆਹ ਉੱਥੋਂ ਤੱਕ ਤੇ ਦੁਕਾਨਾਂ ਹੀ ਆ ਇਹਦੀਆਂ, ਮੁੱਕਣੀਆਂ ਹੀ ਨਹੀਂ ਆ।
ਉਹ ਕਿੱਥੇ ਸ਼ਹਿਰ ਯਾਰ? ਆ ਸ਼ਹਿਰ ਆ, ਸ਼ਹਿਰਾਂ ਚ ਆਊਂ ਹੁੰਦਾ, ਸ਼ਹਿਰਾਂ ਚ ਆਊਂ ਪਾਣੀ ਖਲੋਂਦਾ, ਸ਼ਹਿਰਾਂ ਚ ਪਾਣੀ ਖਲੋਂਦਾ ਵਾ?
ਉਹ ਗੁਰੂਆ ਪਾਣੀ ਕਿਉਂ ਨਹੀਂ ਖਲੋਂਦਾ ਸ਼ਹਿਰਾਂ 'ਚ?
ਕਿਉਂ ਨਹੀਂ ਖਲੋਂਦਾ ਪਾਣੀ? ਨਹੀਂ ਪਾਣੀ ਨਹੀਂ ਖਲੋਂਦਾ।
ਹੈਂ? ਉਹ ਵੇਖ ਲਾ ਲਾ ਆਪ ਬਟਾਲੇ ਚੱਲੀਏ, ਵੇਖ ਉਹਨੇ ਆ।
ਚਲੋ, ਪਰ ਇਹ ਸ਼ਹਿਰ ਨਹੀਂ ਹੈਗਾ, ਇਹਨੂੰ ਇਹ ਸ਼ਹਿਰ ਨਹੀਂ ਮੰਨ ਸਕਦਾ। ਫੋਨ ਫੜੋ ਆਪਣਾ।
ਮਿੱਤਰੋ ਇੱਕ ਹਿਸਾਬ ਦਾ ਤੁਸੀਂ ਸ਼ਹਿਰ ਹੀ ਲਾ ਲਓ, ਕਿਉਂਕਿ ਪਹਿਲਾਂ ਪਿੰਡਾਂ 'ਚ ਹੁੰਦਾ ਸੀ ਜਿੱਦਾਂ ਵੀ ਦੋ ਚਾਰ ਦੁਕਾਨਾਂ ਲੱਭਣੀਆਂ ਤੇ ਬਾਹਰ ਸਾਈਕਲਾਂ ਸੂਕਲਾਂ ਤੇ।
ਬੱਲੇ,
ਇੱਧਰ ਤੁਸੀਂ ਵੇਖ ਹੀ ਸਕਦੇ ਜੇ।
ਇਹ ਉੱਨੀ ਸੌ ਅੱਸੀ ਨਹੀਂ ਹੈ, ਇਹ ਦੋ ਇਹ ਉੱਨੀ ਸੌ ਅੱਸੀ ਨਹੀਂ ਹੈ, ਦੋ ਹਜ਼ਾਰ ਚੌਵੀ ਆ।
ਉਹੀ ਮੈਂ ਕਹਿਣ ਡਿਆ, ਵਡਾਲਾ ਗ੍ਰੰਥੀਆਂ ਇੱਕ ਅਜਿਹਾ ਪਿੰਡ ਆ ਜਿੱਥੇ ਲੋਕੀ ਵੀ ਦਸਾਂ ਦਸਾਂ ਪੰਦਰਾਂ ਪੰਦਰਾਂ ਪਿੰਡਾਂ ਤੋਂ ਲੋਕੀ ਆਉਂਦੇ ਇੱਥੇ ਸਮਾਨ ਲੈਣ।
ਹਾਂ, ਦੂਰੋਂ ਦੂਰੋਂ ਆਉਂਦੇ ਆ। ਸਹੀ ਗੱਲ, ਇਹ ਗੱਲ ਤੇ ਹੈਗੀ ਆ। ਤੇ ਟਰੱਕ ਤੋਂ ਇੱਧਰ ਹੋ ਜਾ, ਵੱਜਣਾ ਵਿੱਚ। ਆ ਸਾਹਮਣੇ ਸਕੂਲ ਬਣ ਡਿਆ, ਮਿਲ ਕੇ ਦੀ ਪ੍ਰੋਡਕਸ਼ਨ ਸਾਰੀ ਆ।
ਭਾਈ
ਕਹਿਣ ਦੀ ਜਾਣਾ, ਜਹਾਜ਼ ਨਾਲ ਜਾਣਾ।
ਵਲੌਗ ਬਣਾ, ਮੈਂ ਅੱਗੇ ਜਾਣਾ।
ਲੈ ਯਾਰ ਜਾ ਜੰਮਿਆ, ਤੂੰ ਅੱਗੇ ਚੱਲ ਜਾ। ਇੱਧਰ ਮਿੱਤਰੋ ਤੁਸੀਂ ਵੇਖ ਲਓ ਵੀ ਘਾਹ ਵਾਲੀ ਜਗ੍ਹਾ ਵਾ। ਆਲਾ ਜੰਮਾ ਪੱਦ ਮਾਰੀ ਜਾਂਦਾ ਰਾਹ 'ਚ ਜਾਂਦਾ ਜਾਂਦਾ। ਹੈਂ।
ਘਾਹ ਸਾੜਤਾ ਹੀ ਮਹਾਂ ਤੇ ਹਰਾ ਹੋਇਆ ਇਹ।
ਪਟਿਆਲੇ ਵਾਲੀ ਐ,
ਮਿੱਤਰੋ, ਇੱਥੇ ਰਾਹ ਤੇ ਆਨੀ ਆ, ਪਰ ਰਾਹ ਬਣਾ ਲਈਦਾ ਜਿੱਥੋਂ ਦੀ ਲੰਘੀਦਾ ਵਾ। ਤੇ ਆਓ ਉਧਰ ਆਓ, ਜਾਮਨੂੰ ਦਾ ਬੂਟਾ ਆਓ ਸਾਹਮਣੇ, ਤੇ ਉੱਥੇ ਚੱਲਦੇ ਆ।
ਛੱਡ ਦੇ ਖੈੜਾ,
ਪਰ ਇੱਧਰ ਪਹਿਲਾਂ ਵੇਖ ਲਓ ਕਿੱਥੋਂ ਕਿੱਥੋਂ ਦੀ ਜਾਣਾ ਵਾ।
ਛੱਡ ਦੇ ਖੈੜਾ ਪੇਂਡੂ ਦਾ।
ਉਹ ਤੇਰੀ ਉਹ ਧਿਆਨ ਨਾਲ ਥੱਲੇ ਥੱਲੇ ਵੇਖ ਕੇ। ਕੇਕ
ਗੱਡੀ ਲੀਕ ਤੇ ਆ ਜੀ ਬਿਲਕੁਲ।
ਕੇਕ ਕੂਕ ਵਾਧੂ ਪਏ ਜੇ। ਗਾਇਸ, ਉਹ ਸਾਹਮਣੇ ਤੁਸੀਂ ਵੇਖ ਸਕਦੇ, ਉਹ ਜੰਮਾ ਉੱਤੇ ਚੜ ਗਿਆ ਜਾਮਨੂੰ ਤੇ।
ਤਿੰਨ ਦੁਕਾਨਾਂ ਲੈਣ ਚ ਸਾਡੀਆਂ
ਤੇ ਆਓ ਥੱਲੇ ਜਸਬੀਰ, ਉਹ ਲੈ ਲੈ, ਉਹ ਥੱਲੇ ਭੰਗੜੇ ਪਾਉਣ ਡਿਆ, ਉਧਰ ਵੇਖ ਲਓ। ਹੈ
ਨਾ
दादागिरी करेगा मेरे साथ, दादागिरी करेगा, तेरी दादागिरी निकाल दूंगा मैं।
ਆ ਕੋਈ ਗੱਲ ਆ? ਤੇ ਆਪਾਂ ਬੰਬੀ ਤੇ ਆ ਚੁੱਕੇ ਹਾਂ ਇੱਕ ਹਿਸਾਬ ਦੀ। ਓਏ, ਤੁਸੀਂ ਨਹੀਂ ਜਾਂਦੇ
ਬੰਬੀ ਕਿੱਥੇ ਆ? ਬੰਬੀ ਕਿੱਥੇ ਆ?
ਜਾਨੇ ਮੈਂ ਉਹ ਚੜੀ ਜਾਣ ਉੱਤੇ।
ਬੰਬੀ ਵੀਰ? ਉਹ ਲੱਗੀ ਆ ਉਹ ਸਾਹਮਣੇ, ਆਓ ਵੇ,
ਬੰਦ ਕਰਦਾ ਕਿ ਪਰਸਨਲ ਗੱਲ ਹੋਣ ਦੀ ਹੁੰਦੀ ਆ, ਤੂੰ ਬਾਰ ਬਾਰ ਲਾਈ ਜਾਂਦਾ।
ਆਓ ਉਹ ਉਹਦੇ ਵੱਲ ਵੇਖ, ਉਹ ਥੱਲੇ ਨੱਚਣ ਕਰ ਲਈ ਡਿਆ ਵਾ।
ਓਏ ਉਹ ਆ ਜੱਗੂ ਬੰਦਰ ਵਾ। ਉਹ ਵੇਚੀਆਂ ਓਏ,
ਆਪਣੇ ਵਟਾਂ ਵਟਾਂ ਤੇ ਜਾਣਾ ਪੈਣ ਡਿਆ ਵਾ।
ਤੇ ਕਿੰਨਾ ਕਿੰਨਾ ਆਇਆ ਭਲਾ?
ਜੇ ਤੇ ਡਿੱਗ ਗਏ ਤੇ ਫਿਰ ਫੋਨ ਵੀ ਨਹੀਂ ਲੱਭਣਾ ਤੇ ਵਲੋਗ ਵੀ ਨਹੀਂ ਲੱਭਣਾ।
ਚਾਰ ਬੰਦਿਆਂ ਦੇ ਆਇਆ ਬਾਈ ਬਾਈ ਹਜ਼ਾਰ ਤੇ ਬਾਈ ਬਾਈ ਹਜ਼ਾਰ
ਚਲੋ, ਤੁਹਾਨੂੰ ਦੱਸਣ ਡੇ ਅੱਜ ਪਿੰਡ ਦਾ ਵਲੋਗ ਬਣਾਇਆ, ਪਿੰਡ 'ਚ ਕੀ ਐਸ਼ ਕਰੀਦੀ ਆ।
ਜੇ ਉਹ ਅੱਜ ਹੁੰਦੀਆਂ ਕਿੰਨੀ ਪ੍ਰਾਪਰਟੀ ਵਧਣੀ ਸੀ।
ਤੇ ਉਹ ਆਹ ਖਾਲੀ ਤੇ ਹੈ ਵਾ, ਪਰ ਇੱਥੇ ਚਿੱਕੜ ਬੜਾ ਹੋਣਾ ਵਾ।
ਉਹ ਇਹ ਸ਼ੇਅਰ ਮਾਰਕੀਟ
ਵਧਣਾ ਵਾ ਗਾੜੀ ਗਾੜੀ ਵਧਣਾ ਵਾ।
ਇਹ ਤੇਰੀ, ਆਓ ਜੰਮਾ ਉੱਤੇ ਚੜ ਗਿਆ ਆਪਣਾ ਬੰਦਾ।
ਓ ਤੇਰੇ
ਇੱਕ ਵਾਰੀ ਇੱਕ ਵਾਰੀ ਪਤਾ ਨਾ ਕੀ ਹੋਇਆ ਸੀ, ਇੱਥੇ ਜੰਮਾ ਚੜਿਆ ਸੀ ਹਨਾ, ਤੇ ਟਹਿਣੀ ਦੇ ਨਾਲ ਨਾਲ ਜੰਮਾ ਵੀ ਸਿੱਧਾ ਪੈਲੀ ਜੇ, ਉਦੋਂ ਵੀ ਪਾਣੀ ਲੱਗਾ ਸੀ ਏਦਾਂ ਹੀ।
ਆਹ ਤੇ ਡਿੱਗਾ।
ਪਾਣੀ ਲੱਗਾ ਸੀ ਮੁੜ ਕੇ।
ਜੰਮਿਆ ਅੱਜ ਫੇਰ।
ਪੇਂਡੂ ਦਾ ਸਾਡੀ ਗੱਡੀ ਕਦੇ ਵੀ ਲੀਕ ਓ ਚੁੱਪ ਕਰ ਜਾ, ਸੰਗ ਪੜੀ ਜਾਨਾ।
ਆ ਐਰਕਾ ਨਾ ਕਰੀ, ਐਰਕਾ ਬਜਟ ਨਹੀਂ ਹੈਗਾ ਪੈਸਿਆਂ, ਐਰਕਾ ਕੋ ਬਜਟ ਨਹੀਂ ਹੈਗਾ ਡਾਕਟਰ ਕੋਲ ਜਾਣ ਦਾ।
ਜੰਮੇ
ਹੂੰ ਇੱਧਰ ਵੀ, ਇੱਧਰ ਮਿੱਤਰੋ ਖੂਹ ਆ ਤੇ ਪਾਣੀ ਤੇ ਨਹੀਂ ਹੁਣ ਖੂਹ ਚ
ਗੱਲ ਪੁੱਤ
ਤੁਹਾਨੂੰ ਇੱਕ ਚੀਜ਼ ਦਿਖਾਵਾਂ,
ਆਉਂਦਾ।
ਆਹ ਡੈਡੀ ਬੋਲ ਇੱਥੇ ਰੱਖ।
ਹਾਂਜੀ
ਆ ਚੰਡੀਗੜ੍ਹੋਂ ਮੰਗਾਈਆਂ ਸੀ ਆਹ ਚੱਪਲਾਂ ਤੇ ਇਹ ਦੇ ਦਿੱਤੀਆਂ ਜੰਮੇ ਨੂੰ।
ਐ ਮਿੱਤਰੋ, ਆ ਵੀ ਵੇਖੋ,
ਬਾਰਾਂ ਸੌ ਦੀ ਹੀ ਮਿਲਖਿਆ, ਬਾਰਾਂ ਸੌ ਦੀ ਚੱਪਲ ਤੇ ਬ੍ਰਾਂਡ ਦੀ ਸੀ ਤੇ ਜੰਮੇ ਨੇ ਕੀ ਬਣਾਤਾ ਵੇਖੋ, ਟੁੱਟੀ ਨਹੀਂ ਹੈ।
ਆਹ ਲਫਾਫੇ ਲਿਆਂਦੇ ਜੇ, ਦੋ ਕਿਲੋ ਦਾ ਲਫਾਫਾ ਦੋ ਕਿਲੋ ਦਾ ਲਫਾਫਾ ਲਿਆਂਦਾ,
ਦੋ ਕਿਲੋ ਦਾ ਲਿਆਂਦਾ ਵਾ, ਇਹਦਾ ਵਾਈਡ ਐਂਗਲ ਨਹੀਂ ਹੈਗਾ,
ਨਾ ਤੋੜ ਆਪਾਂ
ਵਾਈਡ ਜ਼ੀਰੋ ਪੁਆਇੰਟ ਪੰਜ ਪੰਜ ਕਿਲੋ ਵਾਲਾ ਵਾ।
ਪੰਜ ਕਿਲੋ ਦਾ ਹੀ। ਨਹੀਂ ਨਹੀਂ, ਦੋ ਦਾ ਹੀ ਆ, ਦੋ ਦਾ ਹੀ ਆ। Very nice.
ਚਲੋ ਆਇਓ, ਜੰਮਿਆ ਸੁੱਟ ਲਿਆ ਫਿਰ।
ਉਹ ਗਾਇਸ ਕਿੱਥੇ ਚੜਿਆ ਇਹ? ਆਓ ਵੇਖੋ
ਵੀਰ, ਪਹਿਲਾਂ ਇੱਥੇ ਢਿੱਡ ਭਰੋ, ਫੇਰ ਲਿਫਾਫੇ ਭਰਨੇ ਆ। ਬਣਾ ਵੀ ਲੋ ਕਿੱਥੋਂ ਇੱਥੋਂ ਕਰ ਸਟਾਰਟ।
ਕਿੱਥੋਂ ਕੀਤਾ ਵਾ, ਆ ਗਿਆ ਵਾ।
ਆ ਫੜ ਫਿਰ।
ਰੋਟੀ ਜੁੜਦੀ ਏ, ਇਹ ਵੀ ਸੱਚ ਹੈ।
ਆ ਨਹੀਂ, ਆ ਬਣਾ।
ਮੈਂ ਜੁੜ ਗਈ। ਕੀ ਕੀ ਹੁੰਦਾ ਕੀ ਤੈਨੂੰ?
ਆਹ ਵਾਲਾ
ਚੁੱਪ ਕਰ ਜਾ, ਸੰਗਾ ਪੜੀ ਜੰਨਾ।
दोनों के लफड़े पे मेरे को क्यों फंसा के रखा है? उठा ले रे बाबा, उठा ले। मेरे को नहीं रे, इन दोनों को उठा ले।
ਹਰਸ਼, ਪਹਿਲਾਂ ਜਾਮਨੂੰ ਦੇ ਬੂਟੇ ਤੇ ਤੂੰ ਚੜ, ਕੱਲਾ ਜੰਮਾ ਡਿਆ ਵਾ।
ਰਹਿਣ ਦੋ ਭਾਜੀ, ਇਹ ਵੱਲ ਲੱਤ ਬਾਂਹ ਤਰੋਣੀ, ਉਹਦੇ ਖਤਰੋਂ ਖਿਲਾੜੀ ਆ।
ਚੱਲ ਤੂੰ ਓਏ,
ਜਾ ਭਰਾ,
ਇਹ ਗਾਣੇ ਗੁਣ ਚੋਕਾ ਹੀ ਆ।
ਇੱਥੇ ਸੰਗਰਾਮ ਹੰਜਰਾ ਬਣਿਆ ਵਾ।
ਮੈਂ ਗਾਣੇ ਰਹਿ ਜਾਣੇ ਵਿੱਚ ਹੀ ਮੇਰੇ, ਬੰਦ ਹੋ ਗਈ।
ਜਦੋਂ ਤੂੰ ਆਪ ਤੇ
ਉਹ ਜੰਮਿਆ ਸੁੱਟ ਓਏ।
ਇੱਕ ਇੱਕ ਨਾਲ ਸੁੱਟ, ਪੂਰਾ ਬੂਟਾ ਸੁੱਟ।
ਮੈਂ ਟੈਂਟ ਖਲੋਤਾ ਮੈਂ ਤੁਹਾਨੂੰ ਕੋਈ ਭਰਾ ਦਾ ਮਾਨ ਮੂਨ ਤੇ ਭੋਗ ਭੂਗ ਤੇ ਪੈਸੇ ਲਾਉਣ ਵਾਸਤੇ ਹੈਗੇ ਜੀ।
ਹੈਗੇ ਵਾਧੂ ਵਾਧੂ।
ਚੱਲ ਅਰਸ਼ ਬਣਾ ਫਿਰ, ਮੈਂ ਉਧਰ
ਉਹਨੇ ਬੰਦ ਕਰਨਾ।
ਲੈ ਭੰਬੀੜੀ।
ਉਹ ਬੰਦ ਕਰ, ਪਰਾਂ ਹੋਵੇ, ਪਰਾਂ ਹੋ। ਉਹ ਚੋਰੀ ਸੁੱਟ।
ਜਸ਼ਨ ਵੀ ਹੁਣ ਚੜਨ ਡਿਆ ਆ। ਲੈ ਉਹ ਜਸਬੀਰ, ਉਹਨੂੰ ਚੜਾ ਲਾ ਸਹੀ ਤਰ੍ਹਾਂ ਤਾਂ ਹੁਣ
ਯਾਰ ਤੂੰ ਚੜ, ਮੈਂ ਬਣਾਉਣਾ।
ਹੋ ਜਾ ਚੱਲ, ਕਿੱਥੇ ਜਾਣਾ?
ਜਾਣ ਨਹੀਂ ਆ ਤੇਰੇ ਕੋਲ।
ਉਹ ਚੜਾ ਅਰਸ਼, ਤੇਰੇ ਤੇ ਵਾਧੂ ਜਾਣਾ।
ਲੈ ਚਲਾਵਾਂ।
ਚੱਲ ਅਰਸ਼,
ਉਹ ਬੱਲੇ ਉਹ ਉਂਗਲਾਂ ਵਾਲੇ।
ਆ ਪਾਵਰ ਆਫ ਹਰਸ਼ਮੈਨ ਆ। ਸ਼ਾਵਾ ਜਸ਼ਨ ਚੜ ਗਿਆ ਜੀ ਹੁਣ। ਸ਼ਾਵਾ ਸ਼ਾਵਾ ਹਰਸ਼, ਪੂਰੀ ਜਾਨ ਲੱਗਦੀ ਹੋਏ।
ਇੱਥੇ ਬਹਿ ਵਿੱਚ ਤੇ ਉੱਤੋਂ ਥੱਲੇ ਟਾਹਣੇ ਘੱਲੀ ਜਾ ਬਸ।
ਚੱਲ
ਬਸ ਠੀਕ ਠੀਕ ਆ, ਜੰਮੇ ਦਾ ਸਾਥੀ ਇੱਕ ਆ ਗਿਆ ਹੁਣ ਜਸ਼ਨ।
ਜਸ਼ਨ ਅੰਕਲ ਜੀ, ਥੱਲੇ ਖਲੋ ਕੇ ਤਾਰੇ ਫੋਟੋ ਪਾਣੀ।
ये कमांडो दुनिया के सबसे खतरनाक कमांडो में से एक है।
ਕੁੜੀਏ ਹੇਲੀ, ਕੀ ਹਾਲ ਚਾਲ ਦੋਸਤੋ?
ਯਾਰ ਜੰਮੇ ਨੇ ਲਫਾਫਾ ਆਪਣਾ ਉਹ ਭਰ ਲਿਆ ਵਾ
ਤੁਹਾਡੇ ਲਫਾਫੇ ਜੇ ਭਰੇ ਜਾਣਗੇ ਤੇ ਮੇਰਾ ਨਾਮ ਵਟਾ ਦਿਓ।
ਤੇ ਮੈਂ ਰਹਿ ਗਿਆ ਇੱਧਰ ਲਫਾਫੇ 'ਚ ਤੇ ਮੈਂ ਸੱਤ ਅੱਠ ਹੀ ਪਏ ਗਏ।
ਆ ਅੱਠ ਹੀ ਕਰ ਲੈਣੇ ਆ।
ਓ ਉਹ ਨੱਪੀ ਨਾ ਛਦਾਈ ਆ ਲੈ। ਆਓ ਵੇਖ ਲਓ ਗਾਇਸ, ਹਰਸ਼ ਨੇ ਕਰਤਾ ਜੇ ਕੰਮ।
ਜਾਮ ਨੂੰ ਤਾਂ ਮਰ ਗਿਆ। ਆਹ ਆਹ ਕਲਿੱਪ ਨਾ ਕਲਿੱਪ ਕੱਟੀ ਨਾ ਹੁਣ ਤੈਨੂੰ ਦੱਸਿਆ ਈ ਓ।
ਇਹ ਪੈ ਜਣੀ ਆ।
ਪਾਉਣੀ ਆ ਉਹ ਕਲਿੱਪ। ਆਹ ਵੇਖ ਲਓ, ਜਾਮਣ ਦੇ ਮਰਦੇ, ਜਾਮਣ ਦੇ ਮਰਦੇ।
ਆਹੋ ਆਹੋ, ਜਾਮਨੂੰ ਤੇ ਯਾਰ ਮਰਨਾ ਤੇ ਚਾਹੀਦਾ ਵਾ, ਹੋਰ ਕਿਤੇ।
ਉਹ ਪਿੱਛੇ ਖੂਹ ਵਿਖਾ, ਖੂਹ ਵਿਖਾ ਉਹਨਾਂ ਨੂੰ।
ਖੂਹ ਤੇ ਵਿਖਾਇਆ ਬੰਦਿਆਂ ਨੂੰ, ਖੂਹ ਤੇ ਵਿਖਾਇਆ।
ਜੱਦੀ ਪੁਸ਼ਤੀ ਖੂਹ। ਇੱਥੇ ਇੱਥੇ ਮਿਲਖਾਨ ਹੁੰਦਾ ਹੁੰਦਾ ਸੀ, ਮੈਂ ਸੁਣਿਆ ਨਿੱਕਾ ਹੁੰਦਾ ਰੱਸਾ ਬੰਨ ਕੇ ਸੁੱਟ ਦਈਦਾ ਸੀ ਵਿੱਚ।
ਹੂੰ ਉਹ ਵੇਖ ਲਾ, ਆਹ ਕੰਮ ਕਰਨ ਡਿਆ ਵਾ।
ਆ ਕਮਾਂਡੋ ਥੱਲੇ ਉਤਰਨ ਨਹੀਂ ਡੇ।
ਆਓ ਜੰਮੇ ਵੱਲ ਤੇ ਵੇਖ, ਉਹ ਅੱਛਾ ਵਾ ਜੰਮਿਆ।
ਆਹ ਲੈ ਬੱਲੇ,
ਓਏ ਹੋਏ ਹੋਏ, ਆਹ ਗੱਲ ਜੰਮੇ ਦੀ।
ਜੈਕਪੋਟ ਜੈਕਪੋਟ ਜੈਕ।
ਚੱਲ ਛੋਟਾ ਜੰਮਿਆ।
ਆਹ ਰੀਲ ਬਣਨੀ ਚਾਹੀਦੀ ਇੱਕ।
ਆ ਨਵੇਂ ਬੂਟ ਆਈ ਆ ਮਿੱਤਰੋ, ਤੁਸੀਂ ਵੇਖ ਸਕਦੇ ਨਵੀਂ ਬੋਟ।
ਤੇ ਮੈਂ ਈ ਕੋਲ ਜਾਣੇ ਆ ਇੱਥੋਂ, ਈ ਕੋਲ ਜਾਣੇ ਆ ਭਾਜੀ।
ਇਹ ਸਾਰੇ ਹੁਣ ਪੈਲੀ 'ਚ ਫਿਰਨੀ ਆ। ਇਹ ਜੰਮੇ ਦੇ ਚੱਪਲਾਂ ਦੀ ਬੋਟ ਆ ਨਵੀਂ ਬਣੀ, ਹਰਸ਼ ਨੇ ਬਣਾਈ ਆ।
ਜਸ਼ਨ।
ਹਰਸ਼ ਨਵੀਂ ਬੋਟ ਬਣਾ ਛੜੀ ਆ ਜੰਮੇ ਦੀ ਚੱਪਲਾਂ ਦੀ।
ਹਾਂਜੀ ਭਾਜੀ, ਉਹ ਥੱਲੇ ਵੇਖੋ ਜੰਮੇ ਦੀ ਚੱਪਲ ਦੀ ਬੋਰਡ। ਬਾਰਾਂ ਸੌ ਦੀ ਚੱਪਲ ਕਿੱਥੇ ਤੈਰਨ ਦੀ?
ਆਂਦਾ ਚੰਡੀਗੜ੍ਹੋਂ ਆਈ ਆ। ਵੇਖ ਲਓ ਮਿੱਤਰੋ, ਆਪਣੇ ਜਾਮਨੂੰ ਤਾਂ ਕਾਫੀ ਹੋ ਚੁੱਕੇ ਆ।
ਸਹੀ ਗੱਲ ਹੈ, ਚੰਡੀਗੜ੍ਹ ਹੁੰਦੀ।
ਹਰਸ਼ ਤੇਰੇ ਹੋਏ ਆ?
ਲਓ ਭਾਜੀ, ਤੁਸੀਂ ਹੁਣ ਗਰਦਾਰਾਂ ਵਾਲੀ ਗੱਲ ਕਰੋਗੇ ਤੇ ਕੀ ਕਰੋਗੇ?
ਹਰਸ਼ ਦੇ ਤਾਂ ਦੋ ਨਹੀਂ ਹੋਏ ਆ ਮੈਨੂੰ ਲੱਗਦਾ।
ਬਰਾਬਰ ਹੀ ਜਾਣਾ ਵਾ ਮਾਲ, ਕੋਈ ਟੈਨਸ਼ਨ ਨਾ ਲਓ ਭਰਾ ਮੇਰਾ, ਤੁਸੀਂ ਜਿੰਨੇ ਮਰਜ਼ੀ।
ਆ ਬਈ ਮਿੱਤਰੋ, ਆਪਾਂ ਜਾਮਨੂੰ ਇਕੱਠੇ ਕੀਤੇ ਜੇ ਤੇ ਇਹ ਤੇ ਮੇਰੇ ਹਿਸਾਬ ਨਾਲ ਤੇ ਅੱਧਾ ਦਿਨ ਹੀ ਨਿਕਲਣਾ ਵਾ, ਪਾਈਆ ਕੁ ਹੋਣੇ ਆ। ਆਓ ਬਾਕੀ ਉਹ ਚੱਲ ਵੀ ਗਏ ਲੈ ਹੈ। ਜਾਮਨੂੰ ਖਾਣ ਲੱਗੇ ਤੇ ਸਾਰੇ ਤੇ ਇਹਨਾਂ ਨੇ ਲਿਫਾਫੇ ਮੇਰੇ ਹਿਸਾਬ ਨਾਲ ਪਾਈਆ ਪਾਈਆ ਤੇ ਸਾਰਿਆਂ ਨੇ ਭਰ ਲਏ ਆ। ਭੱਜੇ ਵੇਖੋ ਜਾਂਦੇ। ਚਲੋ ਚੰਗੇ ਵਾਲੇ ਮਿੱਤਰੋ ਵੀ ਹੁਣ ਜੰਗਲ ਥਾਣੀ ਨਹੀਂ, ਉਧਰੋਂ ਫੇਰ ਜਾਣਾ ਪਿਆ। ਹੁਣ ਇਧਰੋਂ ਜਾਂਦੇ ਸੜਕੇ ਸੜਕੇ ਸਿੱਧਾ ਹੀ ਤੇ ਜਾ ਕੇ ਜਾਮਨੂੰ ਤੇ ਲਾ ਕੇ ਲੂਣ ਤੇ ਖਾਂਦੇ ਆ ਅਰਮਾਨ ਨਾਲ। ਨਹਾ ਨੂਹ ਤੇ ਲਿਆ, ਹੁਣ ਅਰਮਾਨ ਨਾਲ ਟੀਵੀ ਵੇਖਦੇ ਆ, ਨਾਲ ਖਾਂਦੇ ਜਾਮਨੂੰ। ਤੇ ਪਿੰਡ ਦਾ ਵਲੋਗ ਤੁਹਾਨੂੰ ਜਿੱਦਾਂ ਕਿ ਹੁਣ ਵਿਖਾਉਂਦੇ ਆ ਬਾਅਦ ਚ ਥੋੜਾ ਠਹਿਰ ਕੇ ਵੀ ਪਿੰਡ ਦੇ ਗੁਰਦੁਆਰਾ ਸਾਹਿਬ ਕਿੰਨੇ, ਪੰਜ ਗੁਰਦੁਆਰਾ ਸਾਹਿਬ ਆ ਤੇ ਤੁਹਾਨੂੰ ਵਿਖਾਉਂਦੇ ਆ ਕਿਹੜੇ ਕਿਹੜੇ ਆ। ਤੇ ਨਾਲ ਪਿੰਡ 'ਚ ਸਕੂਲ ਤੇ ਪਿੰਡ 'ਚ ਇੱਕ ਮੰਦਿਰ ਵੀ ਹੈ ਵਾ, ਇਹ ਵੀ ਤੁਹਾਨੂੰ ਪੂਰਾ ਵਿਖਾਉਂਦੇ ਆ। ਤੇ ਉੱਧਰ ਵੇਖੋ, ਉਹ ਚਾਰੇ ਦੇ ਐਵੇਂ ਜਾਣ ਡੇ ਇਕੱਠੇ ਹੋ ਗਏ। ਇੱਧਰ ਵੀ ਮਿੱਤਰੋ ਚੱਲ ਚੁੱਕੇ ਆ ਇਹ ਸਾਰੇ ਤੇ ਆਪਾਂ ਵੀ ਚੱਲਦੇ ਆ ਨਾਲ।
ਉੜਤਾ ਹੀ ਫਿਰ ਇਨ ਸਵਾ।
ਹਰਸ਼ ਉੜਤਾ ਹੀ ਫਿਰ ਕਹਿਣ ਡਿਆ ਹੁਣ। ਉਹ ਇੱਧਰ ਨਵੀਂ ਆ ਲੈ ਆਈ ਉਹ ਸੰਗਲੀ ਜੀ।
ਭਰਾ ਬੋਲਣਾ ਤੇ ਸਿੱਖ ਲਾ, ਮੈਂ ਸੰਗਲੀ ਕੀ ਹੁੰਦੀ ਆ?
ਹੁਣ ਵੀ ਆਪਾਂ ਆ ਚੁੱਕੇ ਆ ਘਰ ਤੇ ਘਰ ਬਹਿੰਦੇ ਆ, ਥੋੜਾ ਜਿਹਾ ਟਾਈਮ ਕਰਦੇ ਆ ਰੈਸਟ ਤੇ ਫਿਰ ਜਾਂਦੇ ਆ ਬਾਹਰ ਤੇ ਜੋ ਤੁਹਾਨੂੰ ਕਿਹਾ ਸੀ ਦੇਖਦੇ ਆ ਗੁਰਦੁਆਰਾ ਸਾਹਿਬ ਪਿੰਡ 'ਚ ਜੋ ਵੀ ਵੇਖਣ ਵਾਲਾ, ਉਹ ਫਿਰ ਜਾਂਦੇ ਆ ਤੇ ਦੇਖਦੇ ਆ। ਪਿੰਡ ਦਾ ਵਲੋਗ ਤੇ ਰਾਹ 'ਚ ਹੀ ਰਹਿ ਗਿਆ। ਆਓ ਵੇਖੋ ਦੋਵੇਂ ਅੱਗੇ ਜਾਣ ਡੇ, ਆਂਦੇ ਬਟਾਲੇ ਜਾਣਾ ਵਾ। ਮੈਂ ਵੀ ਕੱਪੜੇ ਵਗੈਰਾ ਚੇਂਜ ਕਰ ਲਏ, ਤੁਸੀਂ ਵੇਖ ਹੀ ਲਿਆ ਵਾ।
ਤੇ ਬਟਾਲੇ ਹੁਣ ਚੱਲੇ ਆ, ਚਲੋ ਚੱਲਦੇ ਆ, ਬਾਅਦ ਚ ਆਣ ਕੇ ਗੁਰਦੁਆਰਾ ਸਾਹਿਬ ਬਾਰੇ ਦੱਸਾਂਗੇ ਤੇ ਮੰਦਰੇ ਜਾਵਾਂਗੇ। ਉਹ ਦੋਵੇਂ ਦੇ ਅੱਗੇ ਚੱਲ ਗਏ। ਵਿਸ਼ਰਾਮ ਘਰ ਗੁਰਦੁਆਰਾ ਸਾਹਿਬ ਤੇ ਇਹਦੀ ਇੰਟਰੋਡਕਸ਼ਨ ਬਾਅਦ ਚ ਕਰਾਂਗੇ, ਨਾਲ ਆਪਣੀ ਗਲੀ ਦੀ, ਨਾਲ ਆਪਣੇ ਮੰਦਿਰ ਦੀ। ਇੱਧਰ ਜਸਬੀਰ ਪੂਰਾ ਰੈਡੀ ਹੋ ਗਿਆ। ਜਸਬੀਰ, ਕੀ ਕਰਨ ਜਾਣਾ ਬਟਾਲੇ ਵੇ?
ਨਿਊ ਮੋਬਾਈਲ ਲੈਣ।
ਨਿਊ ਮੋਬਾਈਲ ਲੈਣਾ?
ਯੈਸ ਭਾਜੀ।
ਕਿਹਦੇ ਲਈ?
ਭੂਈ ਦੇ ਮੁੰਡੇ ਲਈ ਲਿਆਉਣਾ, ਉਹਨਾਂ ਦੀਆਂ ਕਲਾਸਾਂ ਲੱਗਣ ਡੀਆਂ ਮੋਬਾਈਲ ਤੇ।
ਆ ਆਪਣੇ ਨਾਲ ਹਰਸ਼ ਵੀ ਰੈਡੀ ਹੋ ਕੇ ਆ ਗਿਆ ਅੱਜ। ਹੁਣ ਪੱਗ ਬੰਨ੍ਹ ਲਈ, ਸਵੇਰੇ ਨਹੀਂ ਬੰਨੀ। ਹਰਸ਼, ਜਾਮਨੂੰ ਖਾ ਲਏ ਸਾਰੇ? ਭਰਾ, ਮੈਨੂੰ ਤੇ ਇੱਕ ਵੀ ਨਹੀਂ ਪੁੱਛਿਆ ਤੂੰ।
ਤੇਰੇ ਵਰਗਿਆਂ ਨੂੰ ਪੁੱਛੀਦਾ ਹੀ ਨਹੀਂ।
ਹਲੋ, ਗੁਰੂ ਜੀ ਆ ਗਏ ਨੇ।
ਆਪਾਂ ਬਟਾਲੇ ਚੱਲੇ।
ਗੁਰੂ ਜੀ, ਜਾਗਰਣ ਦੇ ਬਾਰੇ ਦੱਸੋ।
ਜਾਗਰਣ ਬਾਰੇ ਦੱਸੋ ਮਾੜਾ ਜਿਹਾ, ਇੰਟਰਵਿਊ ਕਰੀਏ।
ਦੱਸਾਂਗੇ, ਦੱਸਾਂਗੇ ਜੀ।
ਹਾਂਜੀ, ਕਿਦਣ ਕਰਾਈ ਚਾਲੂ ਕਰਨੀ ਜੇ?
ਉਹ ਬਸ ਥੋੜੇ ਦਿਨਾਂ ਦੀ ਗੱਲ ਆ, ਗਰਮੀ ਬਹੁਤ ਜ਼ਿਆਦਾ ਵਾ, ਬੱਚੇ ਜਿਹੜੇ ਗਰਮੀ ਵਿੱਚ ਅਸੀਂ ਕਿ ਬਾਹਰ ਨਾ ਨਿਕਲਣ, ਇਸ
ਹਾਂ, ਇਹ
ਠੀਕ ਠੀਕ ਆ।
ਕਰਕੇ ਗਰਮੀ ਤੋਂ ਮੱਦੇਨਜ਼ਰ ਰੱਖਦੇ ਹੋਏ ਅਸੀਂ ਦਿਨ ਥੋੜੇ ਦਿਨ ਲੇਟ ਪਾਇਆ ਵਾ, ਇਸ ਕਰਕੇ।
ਨਹੀਂ, ਠੀਕ ਆ, ਠੀਕ ਆ, ਗਰਮੀ ਦਾ ਬਹੁਤ ਬੁਰਾ ਹਾਲ ਆ।
ਹੋਰ ਬਾਕੀ ਗੱਲ ਨਹੀਂ, ਬਾਰਿਸ਼ ਦਾ ਬੜਾ ਜ਼ੋਰ ਆ, ਮੌਸਮ ਜਿਹੜਾ ਬੜਾ ਖਰਾਬ ਚੱਲਣ ਡਿਆ।
ਆ ਗੁਰੂ ਜੀ ਦੀ ਆਪਣੀ ਇੱਥੇ ਦੁਕਾਨ ਆ ਫਰੂਟ ਵਾਲੀ, ਨਾਲ ਸਬਜ਼ੀਆਂ ਦੀ, ਸਸਤਾ ਸਾਰਾ ਸਮਾਨ ਇੱਥੇ ਆਣ ਕੇ ਲੈ ਸਕਦੇ, ਵਡਾਲਾ ਗ੍ਰੰਥੀਆਂ ਗੁਰਦੁਆਰੇ ਸਾਹਮਣੇ।
ਸਸਤਾ ਮਿਲਦਾ, ਸਸਤਾ ਬਿਲ।
ਇਹ ਹਰਸ਼ ਨੇ ਪ੍ਰਮੋਸ਼ਨ ਕਰਤੀ ਆ। ਬੱਸ ਆ ਚੁੱਕੀ ਆ, ਬੱਸ 'ਚ ਬਹਿੰਦੇ ਮਿੰਟੋ ਮਿੰਟ।
ਉਹ ਚੜ ਜਾ ਭਰਾ।
ਹਰਸ਼ ਚੜ੍ਹਨ ਲੱਗਾ ਭਰਾ। ਬੱਸ 'ਚ ਉਤਰ ਗਏ, ਹੁਣ ਬਟਾਲੇ ਤੇ ਪਹੁੰਚ ਚੁੱਕੇ ਆ। ਤੇ ਹਰਸ਼, ਹੁਣ ਕਿਹੜੀ ਦੁਕਾਨੇ ਜਾਣਾ ਆਪਾਂ?
ਹਾਂਜੀ। ਹੁਣ ਫੋਨਾਂ ਵਾਲੀ ਦੁਕਾਨ ਤੇ ਜਾਣਾ, ਟਾਇਰਾਂ ਤੇ ਜਾਣਾ, ਟੈ ਫੋਨ ਹੀ ਲੈਣਾ ਆ।
ਯਾਰ ਤੂੰ ਹੁਣ ਇੱਥੇ ਬੈਠਾ ਬੈਠਾ ਕੈਂਡੀ ਬਣੀ ਜਾਂਦਾ ਵਾ।
ਮੰਨਣਾ ਨਹੀਂ ਆ, ਮੰਨਣਾ ਨਹੀਂ ਆ।
ਹੈਂ, ਪੱਗ ਵੀ ਅੱਜ ਤੂੰ ਕੈਂਡੀ ਵਰਗੀ ਬੰਨ੍ਹ ਆਇਆ।
ਕੈਂਡੀ ਤੋਂ ਬੜੀ ਉੱਤੇ ਆ ਆਪਾਂ।
ਕੈਂਡੀ ਤੋਂ ਉੱਤੇ ਆ।
ਹਾਂ,
ਆ ਵੀਰ ਦਾ ਚੈਨਲ ਚੈੱਕ ਕਰਿਓ, ਹਰਸ਼ ਪੈਕਟ ਬੋਏ, ਕੈਂਡੀ ਤੋਂ ਉੱਤੇ। ਉੱਤੇ ਨਹੀਂ ਆ, ਉੱਤੇ ਹੀ ਆ, ਉੱਤੇ ਹੀ, ਉੱਤੇ ਹੀ ਆ।
ਉੱਤੇ ਹੀ ਆ, ਉੱਤੇ ਹੀ ਆ। ਉਹ ਕਿੱਥੇ ਮਾਮਾ ਸਤਾਰਾਂ ਲੱਖ ਆਪਣੇ, ਇੰਨੀ ਇੱਜ਼ਤ ਹੈਗੀ ਆਪਣੀ।
ਹਾਂ ਹਾਂ, ਇੰਨੀ ਕੁ ਇੱਜ਼ਤ ਵਾਧੂ ਆ ਕਿ।
ਉਹਦੇ ਉਹ- ਉਹਦੇ ਲੱਖ ਵਾ, ਸਾਡੇ ਸਤਾਰਾਂ ਲੱਖ ਵਾ।
ਹਾਂ, ਸਾਡੇ ਸਤਾਰਾਂ ਲੱਖ ਆ ਯਾਰ।
ਉਹਦੀ ਆਰਮੀ ਭਾਵੇਂ ਮੇਰੇ ਨਾਲ ਲੜਨ ਵੀ ਆ ਜਾਏ, ਮੇਰੀ ਸਤਾਰਾਂ ਲੱਖ ਆਰਮੀ ਆ, ਇੰਨੀ ਚਾਈਨਾ ਦੀ ਵੀ ਨਹੀਂ ਹੈਗੀ।
ਹਾਂ, ਤੇ ਜਸਬੀਰ ਲੱਭਣ ਡਿਆ ਹੁਣ ਕੋਈ ਫੋਨਾਂ ਵਾਲੀ ਦੁਕਾਨ।
ਪਰ ਉਹ ਵੱਖਰੀ ਗੱਲ, ਮੇਰੇ ਸਤਾਰਾਂ ਲੱਖ ਵੀ ਚਾਈਨਾ ਦਾ ਇੱਕ ਨੇ ਵੀ ਨਹੀਂ ਆ।
ਓਏ, ਕਿੱਥੇ ਕੁ ਜੀ ਆ ਫੋਨਾਂ ਵਾਲੀ ਦੁਕਾਨ?
ਉਹ ਪੁਲਿਸ ਵਾਲੀ ਵੇਲਾ ਆ ਗਈ ਗੱਡੀ।
ਕਿੱਥੇ ਕੁ ਜੀ ਆ?
ਗਾਇਸ ਯਾਰ, ਚਲਾਇਆ ਨਾ ਕਰੋ ਭਰਾ ਮੇਰਾ ਮੋਟਰਸਾਈਕਲ, ਹੁਣ ਨਵਾਂ ਰੂਲ ਆ ਗਿਆ ਵਾ
ਨਵਾਂ ਰੂਲ ਆ ਗਿਆ, ਹਰਸ਼ ਨੇ ਦੱਸਤਾ ਵਾ। ਕਿਹੜਾ ਵਾ ਭਲਾ?
ਵੀ ਜਿਹੜਾ ਛੋਟ, ਮਤਲਬ ਵੀ ਜਿਹੜੇ ਅਠਾਰਾਂ ਸਾਲ ਤੋਂ ਘੱਟ ਉਹ ਨਹੀਂ ਚਲਾ ਸਕਦੇ, ਇਸ ਕਰਕੇ।
ਉਹ ਗੱਡੀ ਵਾਲਿਆ ਖੜ ਜਾ, ਮੈਨੂੰ ਲੰਘ ਲੈਣ ਦੇ।
ਹਾਂ
ਤੇ ਇੱਧਰ ਅਮਰੂਦ ਆ ਗਏ ਆ ਨਵੇਂ।
ਵੀਰਿਆ ਹੌਲੀ ਵੀਰਿਆ ਓਏ, ਹੌਲੀ ਸਸਤੀ ਕਰਤੀ ਇਹਨਾਂ ਨੇ ਹੁਣ।
ਅਮਰੂਦ ਤੇ ਆਪਣੇ ਬੂਟਾ ਲੱਗਾ ਵਾ, ਟੈਨਸ਼ਨ ਨਹੀਂ ਅਮਰੂਦਾਂ ਦੀ।
ਸਸਤੀ, ਤੂੰ ਅਠਾਰਾਂ ਸਾਲ ਦਾ ਤਾਂ ਤੇ ਮੋਟਰਸਾਈਕਲ ਲਿਆਂਦਾ ਮੈਂ।
ਚਲੋ ਬਈ, ਦੇਖਦੇ ਕਿਹੜੀ ਦੁਕਾਨ ਤੇ ਚੱਲੇ ਆ।
ਆਪਾਂ ਮੋਟਰਸਾਈਕਲ ਨਹੀਂ ਲੈ ਕੇ ਆਏ, ਭਲਾ ਕਿਉਂ? ਮੈਨੂੰ ਪਤਾ ਸੀ ਪਿੱਛੇ ਖਲੋਤੇ ਹੋਣੇ ਆ।
ਫਾਈਨਲੀ ਦੁਕਾਨ ਤੇ ਤੇ ਪਹੁੰਚ ਚੁੱਕੇ ਆ ਤੇ ਤਿੰਨ ਚਾਰ ਦੁਕਾਨਾਂ ਵਾ, ਇਹਨਾਂ ਚੋਂ ਪਤਾ ਨਹੀਂ ਕਿਹੜੀ ਦੁਕਾਨ ਆ।
ਆ ਇੱਧਰ ਤੈਨੂੰ ਆਈਫੋਨ ਦਿਖਾਵਾਂ ਅੰਦਰ।
ਵਿਖਾਓ ਭਾਜੀ, ਇਹਨਾਂ ਚੋਂ ਪਤਾ ਨਹੀਂ ਕਿਹੜੀ ਦੁਕਾਨ ਆ। ਚਲੋ ਵੇਖਦੇ ਆ ਅੰਦਰ ਜਾਣਾ। ਮਿੱਤਰੋ, ਦੁਕਾਨ ਤੇ ਤੇ ਪਹੁੰਚ ਚੁੱਕੇ ਆ ਤੇ ਹਰਸ਼, ਖਰੀਦੋ ਕੋਈ ਫੋਨ ਫਿਰ।
ਹਾਂਜੀ ਭਾਜੀ, ਆਈਫੋਨ ਪੰਦਰਾਂ ਪ੍ਰੋ ਮੈਕਸ ਖਰੀਦ ਲਈਏ।
ਖਰੀਦ ਲਓ ਭਾਜੀ।
ਇੰਨੇ ਕੁ ਹੈਗੇ ਆ ਪਰ।
ਇਹ ਸੈਮਸੰਗ ਵਾਲੀ ਕੰਪਨੀ ਆ, ਪਰ ਆਈਫੋਨ ਰੱਖੇ ਆ। ਤੇ ਕਿਹੜਾ ਖਰੀਦਣਾ ਤੁਸੀਂ?
ਹਾਂਜੀ, ਆਈ ਪ੍ਰੈਫਰ ਐਂਡਰੋਇਡ, ਆਈਫੋਨ ਨੂੰ ਇੰਨੀ ਪ੍ਰੈਫਰੈਂਸ ਨਾ ਦਿਓ ਭਰਾ ਮੇਰਾ।
ਠੀਕ ਠੀਕ ਆ। ਜਸਬੀਰ ਡਿਆ ਘਰੇ ਫੋਨ ਕਰਨ ਵੀ ਕਿਹੜਾ ਫੋਨ ਲਈਏ। ਵੈਸੇ ਤੇ ਨਾ ਵੇਖਿਆ ਵਾ। ਕਿਹੜਾ ਵੇਖਿਆ ਮੁੰਡੇ ਨੇ?
ਰੇਟ ਕੀ ਹੈ ਹੁਣ ਰੀਅਲਮੀ ਸਤਵੰਜਾ?
ਆ ਜਿਹੜਾ, ਚਲੋ ਵੇਖ ਲਓ।
ਬੰਦ ਹੋ ਗਏ? ਕਿਉਂ?
ਮੈਨੂੰ ਤੇ ਸਹੀ ਲੱਗਾ ਵੀਵੋ ਦਾ ਫੋਨ ਵੈਸੇ।
ਮਿੱਤਰੋ, ਇੱਕ ਦੁਕਾਨ ਤੋਂ ਦੂਜੀ ਦੁਕਾਨ ਤੇ ਹੁਣ ਚਲ ਗਏ। ਹਰਸ਼, ਕਵਰ ਲੈਣਾ ਵਾ?
ਦੇਖਣ ਡਿਆ ਲੈ ਆਵਾਂਗੇ।
ਹੈ ਤਾਂ ਸਹੀ ਆ, ਚੰਗਾ ਭਲਾ।
ਹੈਗਾ ਸਹੀ ਆ, ਪਰ ਇੱਕ ਇੱਕ ਵਾਰ ਨਾ ਮਜ਼ਾ ਨਹੀਂ ਨਾ ਆਵੇ। ਥਰਟੀਨ ਪ੍ਰੋ ਵਾਸਤੇ ਆ, ਬਟ ਸਹੀ ਆ ਕਾਫੀ ਐਂਡ।
ਮੈਨੂੰ ਨਹੀਂ ਸਹੀ ਲੱਗਾ। ਆ ਬੜਾ ਵਧੀਆ ਈ।
ਤੈਨੂੰ ਆਪਣੇ ਵਰਗੇ ਪਸੰਦ ਆਉਣੇ ਆ।
ਆ ਗਾਇਸ, ਕਮੈਂਟ 'ਚ ਦੱਸਿਓ ਤੁਹਾਨੂੰ ਵਧੀਆ ਲੱਗਾ। ਆ ਨਵਾਂ ਕਵਰ ਖਰੀਦ ਲਿਆ ਜਸਬੀਰ ਨੇ। ਤੇ ਹਰਸ਼, ਵਧੀਆ ਕਵਰ ਆ?
ਵਧੀਆ।
ਵਧੀਆ ਚਾਹੀਦਾ ਭਰਾ।
ਪੀਤੀ ਲਿਆਂਦੀ ਵਧੀਆ।
ਆ ਬਣਿਆ ਕੀ ਉੱਤੇ ਵੈਸੇ?
ਇਹ ਸਟਾਰਬਕਸ, ਜਿੱਥੇ ਇੱਕ ਵਾਰੀ ਗਏ ਸੀ ਤੇ ਪੈਂਤੀ ਸੌ ਦਾ ਫਟਕਾ ਲੱਗ ਗਿਆ ਸੀ, ਪਤਾ ਨਾ?
ਉਹ ਕੀ ਹੁੰਦਾ? ਆਹ ਪੈਂਤੀ ਸੌ ਦੀ ਕੌਫੀ ਪੀ ਆਇਆ ਇਹ ਮੁੰਡਾ। ਹੁਣ ਇੱਥੇ ਗਾਰਡ ਪਾਉਣ ਡਿਆ, ਗਾਰਡ ਪਾ ਕੇ ਵੇਚਦੇ। ਸ਼ੋਪਿੰਗ ਤੇ ਆਪਣੀ
ਲਓ ਵੀ ਮਿੱਤਰੋ, ਸਬਜ਼ੀ ਮੰਡੀ ਆ ਗਏ ਆ, ਸਬਜ਼ੀ ਮੰਡੀ।
ਸ਼ੋਪਿੰਗ ਆਪਣੀ ਹੋ ਚੁੱਕੀ ਆ।
ਸ਼ੋਪਿੰਗ ਕੀਤੀ ਆ, ਬ੍ਰਾਂਡ ਤੇ ਗਏ, ਐਚ ਐਮ ਗਏ ਸੀ, ਫੋਨ ਲੈਣ ਗਏ ਸੀ ਭਰਾ, ਕਰ ਲਿਆ ਵਾ।
ਤੇ ਤੇ ਫੋਨ ਦੀ ਮਾਮਾ ਸ਼ੋਪਿੰਗ ਕੋਈ ਵੀ ਹੋਏ, ਸ਼ੋਪਿੰਗ ਹੁੰਦੀ ਆ।
ਸ਼ੋਪਿੰਗ ਹੁੰਦੀ ਆ
ਤੇ ਹੁਣ ਆਪਾਂ ਕੋਈ ਸਬਜ਼ੀ ਲੈਣੀ ਆ ਕਿ ਘਰੇ ਚੱਲੀਏ ਸਿੱਧਾ?
ਐਦਾਂ ਨਹੀਂ। ਹਾਂਜੀ ਗਾਇਸ, ਆਪਾਂ ਆਏ ਆ ਸਬਜ਼ੀ ਮੰਡੀ, ਬੰਦੇ ਸਾਰੇ ਵੇਖਣ ਡੇ ਆ, ਪਰ ਸ਼ਰਮ ਮਾਸਾ ਨਹੀਂ ਕਰਨੀ ਕਿਉਂਕਿ ਵਲੌਗ ਬਣਾਉਣਾ ਵਾ।
ਹੂੰ ਹਾਂ,
ਆਹ ਫੜੋ ਫੋਨ ਆਪਣਾ, ਬਣਾਓ ਹੁਣ। ਆਹ ਪੁਲਿਸ ਵਾਲਾ ਆਉਣ ਡਿਆ ਕਿ ਤੇਰਾ ਯਾਰ।
ਤੇ ਸਬਜ਼ੀ ਲੈਣੀ ਆ ਹੁਣ ਕਿ ਘਰੇ ਜਾਣਾ ਵਾ?
ਵੀਰੇ ਵੀਰੇ ਸਬਜ਼ੀ ਲੈਣੀ ਆ? ਆਲੂ ਖਾਣਾ? ਆਲੂ ਲਾਲ ਆਲੂ ਪੇਂਟ ਕੀਤੇ ਨਹੀਂ ਖਾਣੇ? ਬਾਕੀ ਮਿੱਤਰੋ ਤੁਸੀਂ ਵੇਖ ਸਕਦੇ ਹੋ ਵਲੌਗ ਮਿਲ ਕੇ ਦਾ ਵਲੌਗ ਬਣਾਉਣ ਦਾ ਸਟਾਈਲ।
ਚੱਲੀਏ ਚੱਲੀਏ ਫਿਰ ਘਰਾਂ ਨੂੰ ਹੁਣ ਚੱਲੀਏ।
ਮਿੱਤਰੋ, ਤੁਸੀਂ ਵੇਖ ਸਕਦੇ ਹੋ ਆਪਾਂ ਸਬਜ਼ੀ ਮੰਡੀ ਆ ਗਏ ਆ ਤੇ ਇੱਥੇ ਸਾ- ਇੱਧਰ ਆਲੂ ਪਏ, ਇੱਧਰ ਗੰਡੇ ਪਏ ਆ। ਗਾਇਸ ਨੂੰ ਨਹੀਂ ਪਤਾ ਵੀ ਗੰਡੇ ਪਏ ਆ।
ਮਾਮਾ ਗਾਇਸ ਨੂੰ ਵੇਖਣ ਡਿਆ ਵਾ ਉਹਨਾਂ ਨੂੰ।
ਗਾਇਸ ਨੂੰ ਨਹੀਂ ਪਤਾ ਵੀ ਗੰਡੇ ਪਏ ਆ, ਆਪਾਂ ਦੱਸਣਾ ਵਾ।
ਲੈ
ਇਹ ਤੇਰਾ ਸਟਾਈਲ ਆਣਾ ਇਸ ਕਰਕੇ।
ਨਵਾਂ ਫੋਨ ਮੁੰਡਾ ਲੈ ਆਇਆ ਵਾ ਤੇ ਇੱਧਰ ਤੁਸੀਂ ਵੇਖ ਹੀ ਸਕਦੇ ਕਵਰ ਵੀ ਚੜਾ ਲਿਆ ਵਾ ਤੇ ਬਹੁਤ ਹੀ ਸ਼ਾਨਦਾਰ ਲੱਗਣ ਡਿਆ। ਇਹ ਕਿਹੜਾ ਸੀ ਕੰਪਨੀ?
Vivo Y ਅਠਾਰਾਂ।
ਵੀਵੋ ਲੈ ਆਇਆ ਮੁੰਡਾ, ਰੀਅਲਮੀ ਵੀ ਸੀ ਪਰ ਵੀਵੋ ਲੈ ਆਇਆ ਤੇ ਹੁਣ ਚਲਾਉਣ ਡਿਆ। ਹਰਸ਼ ਖੜ ਜਾ। ਆ ਨਾਲ ਆਪਣੇ ਗੌਰਵ ਭਾਜੀ ਮਿਲ ਚੁੱਕੇ ਆ ਆਪਣੇ ਨੂੰ। ਹੋਰ ਭਾਜੀ ਕੀ ਹਾਲ ਚਾਲ ਨੇ?
ਹੁਣ ਉਹ ਸਟਾਈਲ ਨਹੀਂ ਆਪਣਾ ਜੁੜ ਚੁੱਕੇ ਆ।
ਬਹੁਤ ਵਧੀਆ ਭਾਈ, ਠੀਕ ਠਾਕ, ਚੜ੍ਹਦੀ ਕਲਾ।
ਵਧੀਆ। ਕੰਮ ਤੋਂ ਆਏ ਜੇ?
ਨਹੀਂ,
ਕੰਮ ਤੇ ਜਾਈਦਾ ਬਸ, ਇੱਕੋ ਕੰਮ ਆ
ਬਸ ਠੀਕ,
ਕੰਮ ਤੋਂ ਨਹੀਂ ਆਏ, ਬਾਹਰੋਂ ਆਏ ਆ ਕੰਮ।
ਸਾਨੂੰ।
ਬਾਹਰੋਂ ਆਏ। ਮਿੱਤਰੋ, ਅੱਜ ਦਾ ਵਲੋਗ ਤੁਹਾਨੂੰ ਕਿਵੇਂ ਦਾ ਲੱਗਾ ਤੇ ਕਮੈਂਟ 'ਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇੱਧਰ ਤੁਸੀਂ ਲਾਸਟ ਮੂਮੈਂਟ ਤੇ ਵੇਖ ਲਓ, ਰਾਇਆ ਹੁਣ ਵੇਖਿਆ ਵਾ।
ਹਾਂਜੀ,
ਹੋਰ ਰਾਏ, ਕੀ ਹਾਲ ਆ?
ਵਧੀਆ ਬਸ।
ਤੇ ਅੱਜ ਮਾਮਾ ਕੰਮ ਤੇ ਰਿਹਾ ਫਿਰ?
ਅੱਜ ਤੈਨੂੰ ਪਤਾ ਕੰਮ ਕਾਰ ਤੇ ਵੀ ਰਹਿਣਾ ਪੈਂਦਾ ਬਿਜੀ। ਅੱਜ ਡੇਢ ਦਿਹਾੜੀ ਲਾਈ ਆ।
ਰਾਏ ਦਾ ਭਰਾ ਵਾ ਜੰਮਾ, ਜੋ ਕਿ ਅੱਜ ਰਾਏ ਹੁਣਾਂ ਲਈ ਲਿਆ ਕੇ ਗਿਆ ਸੀ ਜਾਮਨੂੰ। ਤੇ ਹੋਰ ਕਿਉਂ?
ਪਰ ਮੈਂ ਨਹੀਂ ਭਰਾ ਖਾਦੇ, ਮੈਨੂੰ ਮਿਲੇ ਨਹੀਂ ਘਰ ਜਾਂਦਿਆਂ ਨੂੰ।
ਉਹ ਜਾ ਯਾਰ, ਰਾਇਆ ਦੁੱਧ ਲੈ ਕੇ ਆਇਆ ਹੁਣ। ਤੇ ਚਲੋ ਚੱਲਦੇ ਘਰੇ।